ਬੜੇ ਹੀ ਚਾਵਾਂ ਦੇ ਨਾਲ ਇਸ ਕੁੜੀ ਨੂੰ ਮੁੰਡਾ ਵਿਆਹ ਕੇ ਆਪਣੇ ਘਰ ਲੈ ਕੇ ਆਇਆ ਸੀ, ਪਰ ਜਿਵੇਂ ਹੀ ਇਹ ਕੁੜੀ ਉਸ ਦੇ ਘਰ ਆਉਂਦੀ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਇਹ ਪਤੀ ਨਾ ਸਿਰਫ ਸ਼ਰਾਬ ਪੀਂਦਾ ਹੈ, ਸਗੋਂ ਕੁੜੀਆਂ ਦੇ ਨਾਲ ਵੀ ਉਹ ਗੱਲਾਂ ਬਾਤਾਂ ਕਰਦਾ ਹੈ। ਇਸ ਤੋਂ ਬਾਅਦ ਉਸਨੇ ਆਪਣੇ ਪੇਕਾ ਪਰਿਵਾਰ ਨੂੰ ਸਭ ਕੁਝ ਦੱਸ ਦਿੱਤਾ। ਕਈ ਪੰਚਾਇਤਾਂ ਬਿਠਾਈਆਂ ਗਈਆਂ ਤੇ ਬੀਤੇ ਦਿਨੀ ਮੁੰਡਾ ਆਖਦਾ ਸੀ ਕਿ ਉਹ ਸ਼ਰਾਬ ਨਹੀਂ ਪੀਵੇਗਾ, ਪਰ ਉਸਨੇ ਸ਼ਰਤ ਰੱਖੀ ਕਿ ਕੁੜੀ ਆਪਣੇ ਕੋਲ ਫੋਨ ਨਹੀਂ ਰੱਖੇਗੀ। ਮਾਪਿਆਂ ਦਾ ਮੱਥਾ ਉਦੋਂ ਹੀ ਠਣਕ ਗਿਆ ਸੀ ਕਿ ਆਖਿਰਕਾਰ ਕੁੜੀ ਨੂੰ ਫੋਨ ਕਿਉਂ ਨਹੀਂ ਦਿੱਤਾ ਜਾ ਰਿਹਾ। ਦਰਅਸਲ ਇਸ ਮੁੰਡੇ ਦੇ ਵੱਲੋਂ ਆਪਣੀ ਹੀ ਪਤਨੀ ਦੀ, ਜੋ ਕਿ ਗਰਭਵਤੀ ਸੀ, ਕੁੱਟਮਾਰ ਕਰਨ ਤੋਂ ਬਾਅਦ ਜਾਨ ਲੈਣ ਦੇ ਦੋਸ਼ ਲੱਗ ਰਹੇ ਨੇ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸੇ ਕਰਕੇ ਉਸ ਨੂੰ ਫੋਨ ਨਹੀਂ ਦਿੱਤਾ ਗਿਆ ਸੀ ਤਾਂ ਕਿ ਉਹ ਕੁੱਟ ਕਟਾਪੇ ਦੀ ਗੱਲ ਆਪਣੇ ਪਰਿਵਾਰ ਨੂੰ ਫੇਰ ਤੋਂ ਨਾ ਦੱਸ ਦੇਵੇ। ਮੁਕਤਸਰ ਦੇ ਵਿਧਾਨ ਸਭਾ ਹਲਕੇ ਮਿਲੋਟ ਦੇ ਵਿੱਚ ਆਉਂਦੇ ਇੱਕ ਪਿੰਡ ਦੇ ਵਿੱਚ ਇੱਕ ਦੁਖਦ ਘਟਨਾ ਵਾਪਰੀ ਹੈ, ਜਿੱਥੇ ਗਰਭਵਤੀ ਔਰਤ ਦੀ ਜਾਨ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਇਸ ਮਾੜੀ ਘਟਨਾ ਤੋਂ ਬਾਅਦ ਪੁਲਿਸ ਨੇ ਮ੍ਰਿਤਕਾ ਦੇ ਪਤੀ, ਸੱਸ ਅਤੇ ਸਹੁਰੇ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਪਿਤਾ ਰਜਿੰਦਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਦਸ ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ। ਲੰਬੀ ਦੇ ਪਿੰਡ ਦੇ ਵਿੱਚ ਇਹ ਵਿਆਹ ਕੀਤਾ ਗਿਆ ਸੀ, ਪਰ ਵਿਆਹ ਦੇ ਮਗਰੋਂ ਉਹਨਾਂ ਦੀ ਧੀ ਰਮਨਦੀਪ ਕੌਰ ਦੇ ਨਾਲ ਕੁੱਟਮਾਰ ਕਰਨੀ ਪਰਿਵਾਰਕ ਮੈਂਬਰਾਂ ਨੇ ਸ਼ੁਰੂ ਕਰ ਦਿੱਤੀ ਸੀ। ਛੇ ਮਹੀਨੇ ਦੀ ਗਰਭਵਤੀ ਵੀ ਸੀ ਇਹ ਲੜਕੀ। ਨਾ ਤਾਂ ਆਪਣੇ ਬੱਚੇ ਦੀ ਪਰਵਾਹ ਕੀਤੀ ਇਸ ਪਤੀ ਨੇ ਅਤੇ ਨਾ ਹੀ ਆਪਣੀ ਪਤਨੀ ਦੀ। ਇਸ ਮਗਰੋਂ ਹੁਣ ਪਰਿਵਾਰਕ ਮੈਂਬਰ ਚਾਹੁੰਦੇ ਨੇ ਕਿ ਸਖਤ ਤੋਂ ਸਖਤ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ, ਜਿਸ ਦੇ ਵਿੱਚ ਇਸ ਕੁੜੀ ਦਾ ਪਤੀ, ਸੱਸ ਅਤੇ ਸਹੁਰਾ ਸ਼ਾਮਿਲ ਨੇ। ਲੰਬੀ ਦੇ ਪਿੰਡ ਤੋਂ ਇਹ ਖਬਰ ਸਾਹਮਣੇ ਆ ਰਹੀ ਸੀ, ਜਿੱਥੇ ਨਵੀਂ ਵਿਆਹੀ ਨੂੰ ਸਹੁਰੇ ਪਰਿਵਾਰ ਨੇ ਖਤਮ ਕੀਤਾ, ਜੋ ਕਿ ਛੇ ਮਹੀਨੇ ਦੀ ਗਰਭਵਤੀ ਵੀ ਸੀ।
ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਕਰਸਾ ਆਪਣਾ ਦੋ ਕਿਮ ਡੱਬਰ ਹੈ ਜੀ, ਤਹਿਸੀਲ ਘੜਸਾਣਾ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ।
ਹੂੰ, ਕੀ ਮਾਮਲਾ ਕੀ ਸੀਗਾ ਜਿਹੜਾ?
ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਹੀ ਸੀਗਾ। ਇਹ ਦਾਰੂ ਪੀਂਦਾ ਸੀ, ਉਹ ਲੜਕੀਆਂ ਦੇ ਫੋਨ ਫਾਨ ਆਉਂਦੇ ਸੀਗੇ, ਉਹੀ ਇਹਨਾਂ ਦਾ ਝਗੜਾ ਚੱਲਦਾ ਸੀ। ਤੇ ਆਖਿਰਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ ਸਮਝ ਜੂਗਾ, ਪਰ ਇਹ ਨਾ ਸਮਝਿਆ। ਸਾਡੀ ਅੱਜ ਭਾਣਜੀ ਜਗਤ ਹੋ ਗਈ। ਸਾਨੂੰ ਦੁੱਖ ਹੈ ਇਸ ਚੀਜ਼ ਦਾ, ਗੱਲ ਕਰਨੀ ਨਹੀਂ ਹੋ ਹੀ ਨਹੀਂ ਸਕਦੀ ਗੱਲ।
ਕਿੰਨਾ ਕੁ ਟਾਈਮ ਹੋ ਗਿਆ ਵਿਆਹ ਕੇ ਤੁਹਾਨੂੰ ਤੁਹਾਨੂੰ?
ਦਸ ਮਹੀਨੇ ਹੋ ਗਏ।
ਦਸ ਮਹੀਨੇ ਹੋ ਗਏ।
ਹਾਂਜੀ।
ਕਿੱਥੇ ਵਿਆਹ ਕਿੱਥੇ ਕੀਤਾ ਸੀ?
ਅ, ਵਿਆਹ ਇੱਥੇ ਹੀ ਕੀਤਾ ਸੀਗਾ ਜੀ, ਆਪਣੇ ਦੋ ਸੌ ਇਕਿਆਸੀ ਹੈਡ ਮਤਲਬ।
ਨਹੀਂ ਨਹੀਂ, ਇੱਥੇ ਪੰਜਾਬ 'ਚ ਕਿਹੜੇ ਪਿੰਡ?
ਹਾਂਜੀ। ਪੰਜਾਬ 'ਚ ਰਾਣੀ ਵਾਲਾ।
ਰਾਣੀ ਵਾਲਾ। ਕੀ ਨਾਂ ਕੀ ਸੀ ਉਹਨਾਂ ਦਾ?
ਰਾਣੀ ਵਾਲਾ। ਹਾਂਜੀ। ਉਹਨਾਂ ਦਾ ਲ- ਲੜਕੇ ਦਾ ਨਾਂ ਨਿਰਭੈ ਸਿੰਘ ਸੀ ਉਰਫ ਰਿੰਕੂ, ਪਿਓ ਦਾ ਨਾਂ ਸੀਗਾ ਗੁਰਮੇਜ ਸਿੰਘ।
ਹੂੰ। ਹੂੰ।
ਤੇ ਵਧੀਆ ਵਿਆਹ ਕੀਤਾ ਸੀਗਾ, ਪਰ ਇਹ ਦਾਜ ਦੇ ਲੋਭੀ ਸੀਗੇ।
ਹੂੰ।
ਰੋਜ਼ ਹੀ ਲੜਕੀ ਨਾਲ ਮਤਲਬ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਪਰ ਉਹ ਕਹਿੰਦੀ ਸੀ ਚੱਲ ਵੀ ਸੁਧਰ ਜੂਗਾ ਸੁਧਰ ਜੂਗਾ। ਅਸੀਂ ਵੀ ਆਖਿਆ ਚਲੋ ਰੋਡਵੇਜ਼ ਦਾ ਡਰਾਈਵਰ ਹੈ, ਚਲੋ ਮੰਨੂਗਾ ਗੱਲ, ਪਰ ਨਹੀਂ, ਆਖਿਰਕਾਰ ਲੜਕੀ ਨੇ ਜਾਨ ਆਪਦੀ ਗਵਾ ਲਈ ਹੈ।
ਕੀ ਕੀਤਾ ਕੀ ਇਹਨਾਂ ਨੇ, ਕਿਵੇਂ ਕੋਈ ਲੱਗਦਾ ਤੁਹਾਨੂੰ?
ਹਾਂਜੀ।
ਤੁਹਾਨੂੰ ਕੀ ਆਖਿਆ ਵੀ ਕਿਵੇਂ ਡੈਥ ਹੋਈ ਹੈ ਲੜਕੀ ਦੀ?
ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਢਿੱਲ ਮਿਸ ਹੋਈ ਹੈ।
ਹੂੰ।
ਸਾਡੇ ਕੋਲ ਤਾਂ ਤੜਕੇ ਚਾਰ ਵਜੇ ਫੋਨ ਕੀਤਾ ਹੈ।
ਹੂੰ।
ਲੜਕੀ ਡੈਥ ਤੋਂ ਉਦੋਂ ਪਹਿਲਾਂ ਹੀ ਹੋ ਚੁੱਕੀ ਸੀ।
ਹੂੰ ਹੁਣ ਤੁਸੀਂ ਪੰਚਾਇਤ ਤੇ ਵੀ ਆਏ ਸੀਗੇ?
ਤੇ ਉਹਦੇ ਗਲੇ ਤੇ ਨਿਸ਼ਾਨ ਹੈ। ਹਾਂਜੀ ਹਾਂ, ਪੰਚਾਇਤ ਚ ਆਏ ਸੀਗੇ।
ਕਦੋਂ?
ਕੱਲ ਕੱਲ ਪੰਚਾਇਤ ਚ ਆਏ ਸੀ। ਉਦੋਂ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਮ, ਬਟਾਊ ਮਤਲਬ ਦਾਰੂ ਨਾ ਪੀਵੇ।
ਹੂੰ।
ਤੇ ਉਹ ਕਹਿੰਦਾ ਵੀ ਲੜਕੀ ਕੋਲੇ ਫੋਨ ਨਹੀਂ ਹੋਣਾ ਚਾਹੀਦਾ।
ਹੂੰ।
ਤੇ ਫੋਨ ਇਹਨਾਂ ਨੇ ਇਸੇ ਵਾਸਤੇ ਹੀ ਰੁਕਵਾਇਆ ਸੀ ਵੀ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਆ।
ਹੂੰ। ਹੂੰ।
ਜੇ ਫੋਨ ਨਾ ਹੋਇਆ ਕੋਲੇ ਤਾਂ ਆਪਾਂ ਨੂੰ ਮਾਰਨੀ ਸੌਖੀ ਹੈ।
ਹੂੰ।
ਆਹੀ ਗੱਲ।
ਹੂੰ ਕੱਲ ਤੁਸੀਂ ਆਏ ਹੋ ਰਾਤ ਨੂੰ?
ਪਰਸੋਂ, ਹਾਂਜੀ, ਪਰਸੋਂ ਆਏ ਸੀ।
ਅੱਛਾ, ਕੱਲ੍ਹ।
ਹਾਂਜੀ।
ਆਏ ਸੀ, ਕੱਲ ਪੰਚਾਇਤ ਹੋਈ।
ਕੱਲ ਪੰਚਾਇਤ ਹੋਈ ਸੀ ਜੀ, ਪੰਨੀ ਵਾਲਾ ਪੱਤਾ ਚੌ- ਚੌਂਕੀ 'ਚ।
ਹੂੰ। ਹੂੰ। ਚੌਂਕੀ 'ਚ।
ਹਾਂਜੀ ਹਾਂਜੀ।
ਕੀ ਕੋਈ ਬੱਚਾ ਵਗੈਰਾ ਵੀ ਹੁਣ?
ਹਾਂਜੀ ਹਾਂਜੀ, ਪ੍ਰੈਗਨੈਂਟ ਸੀ, ਮਹੀਨਾ ਕੀ ਰਹਿ ਗਿਆ ਸੀ ਬਸ।
ਮਹੀਨਾ।
ਮਹੀਨਾ ਡੇਢ।
ਅੱਠਵਾਂ ਮਹੀਨਾ ਚੱਲਦਾ ਸੀ।
ਅੱਠਵਾਂ ਮਹੀਨਾ ਚੱਲਦਾ।
ਹੂੰ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ
ਅਸੀਂ ਤਾਂ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੜੀ ਤੋਂ ਕੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ।
ਇਨਸਾਫ।
ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਹੈ, ਜਿਨ੍ਹਾਂ ਨੇ ਵੀ ਜ਼ਿੰਮੇਵਾਰੀਆਂ ਲਈਆਂ ਸੀ, ਉਹਨਾਂ ਨੂੰ ਵੀ ਨਾਲ ਫਸ- ਫਸਣਾ ਚਾਹੀਦਾ।
ਹੂੰ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਉਹਨਾਂ ਦੇ ਘਰੇ ਕੌਣ ਕੌਣ ਹੈ? ਕੋਈ ਉਹਨਾਂ ਸੱਸ ਹੈ, ਕੋਈ ਹੋਰ ਕੋਈ ਕੌਣ?
ਹਾਂਜੀ।
ਉਹਨਾਂ ਦੇ
ਹਾਂ, ਉਹਨਾਂ- ਉਹਦੀਆਂ ਅ, ਇੱਕ ਸੱਸ ਹੈ, ਸਹੁਰਾ ਹੈਗਾ, ਦੋ ਨਨਾਣਾਂ ਹੈ, ਇੱਕ ਉਹਨਾਂ ਦਾ ਬਟਾਊ ਹੈ, ਮਲੇਸ਼ੀਆ ਰਹਿੰਦਾ, ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ, ਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਹੂੰ। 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 ਹਾਂ ਸਰ, ਇੱਕ ਜਿਹੜੀ ਮਹਿਲਾ ਦੀ ਰਾਣੀ ਤੋਂ ਮੌਤ ਹੋਈ ਹੈ, ਕੀ ਮਾਮਲਾ ਸੀ?
ਮੈਂ ਐਸਆਈ ਗੁਰਪਾਲ ਸਿੰਘ, ਇੰਚਾਰਜ ਚੌਕੀ ਪੰਨੀਵਾਲਾ। ਸਾਨੂੰ ਰੁਕਾ ਮਸੂਲ ਹੋਇਆ ਰਮਨਦੀਪ ਕੌਰ ਪਤਨੀ ਗੁਰਤੇਜ ਸਿੰਘ, ਵਾਸੀ ਪਿੰਡ ਰਾਣੀਵਾਲਾ, ਜਿਸ ਦੀ ਮੌਤ ਹੋ ਗਈ ਹੈ। ਉਸ ਸੰਬੰਧੀ ਅਸੀਂ ਇਹਨਾਂ ਦੇ ਵਾਰਸ ਆ ਰਹੇ ਹੈ। ਵਾਰਸਾਂ ਨੂੰ ਆਉਣ ਤੇ ਜੋ ਸਟੇਟਮੈਂਟ ਦਿੰਦੇ ਅਗਲੇ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਪ੍ਰੈਗਨੈਂਟ ਵਗੈਰਾ ਵੀ ਸੀ ਮਤਲਬ ਜਦੋਂ ਮੌਤ ਹੋਈ ਹੈ, ਪ੍ਰੈਗਨੈਂਟ ਵੀ ਹੈ ਜੀ?
ਇਹ ਅਜੇ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਪਤਾ ਲੱਗੂਗਾ।